ਮੈਡਮ ਪਰਮਜੀਤ ਕੌਰ ਜਿੰਦਾਬਾਦ। ਵੋਟ ਪਰਮਜੀਤ ਕੌਰ ਜਿੰਦਾਬਾਦ।
ਆਮ ਆਦਮੀ ਪਾਰਟੀ।
ਪਿੰਡ ਸਕੋਹਪੁਰ ਦੇ ਵਿੱਚ ਅੱਜ ਕੈਂਡੀਡੇਟ ਦੇ ਨਾਲ ਮੁਲਾਕਾਤ ਕਰਾਵਾਂਗੇ। ਪੰਜਾਬ ਦੇ ਅੰਦਰ ਵੋਟਾਂ ਦਾ ਬਿਗਲ ਵੱਜਦਿਆਂ ਸਾਰ ਹੀ ਉਮੀਦਵਾਰਾਂ ਨੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਆਪਣੀ ਆਪਣੀ ਪਾਰਟੀ ਨੂੰ ਅਪ ਕਰਨ ਦੇ ਲਈ ਸੰਭਾਲੀਆਂ। ਵੇਖਣਾ ਤਾਂ ਵੋਟਰਾਂ ਨੇ ਹੈ ਕਿ ਉਹ ਕਿਸ ਨੂੰ ਵੋਟ ਪਾਉਂਦੇ ਹੈ, ਕਿਸ ਦੇ ਪਾਸੇ ਸਰਕਾਰ ਨੂੰ ਬਣਾਉਣ ਦੇ ਲਈ ਬਹੁਮਤ ਬਣਾਉਂਦੇ ਆ, ਇਹ ਵੋਟਰਾਂ ਦੇ ਹੱਥ ਦੇ ਵਿੱਚ ਹੈ। ਅੱਜ ਪਿੰਡ ਸਕੋਹਪੁਰ ਦੇ ਵਿੱਚ ਪਹੁੰਚੇ ਆ। ਸਕੋਹਪੁਰ ਦੇ ਉਮੀਦਵਾਰ ਜਿਹੜੇ ਖੜਕੜ ਕਲਾਂ ਤੋਂ ਖੜੇ ਆ, ਬੀਬੀ ਪਰਮਜੀਤ ਕੌਰ ਜੀ ਦੇ ਨਾਲ ਮੁਲਾਕਾਤ ਕਰਵਾਵਾਂਗੇ, ਵੇਖਾਂਗੇ ਵਿਚਾਰ ਆਪ ਦੇ ਨਾਲ ਕਿ ਬੀਬਾ ਜੀ ਕੀ ਕਹਿ ਰਹੇ ਹਨ। ਬੀਬੀ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਬੀਬੀ ਜੀ, ਅੱਜ ਤੁਹਾਡੇ ਨਗਰ ਦੇ ਅੰਦਰ ਇਸ ਜੇ ਜ਼ੋਨ ਦੀ ਗੱਲ ਕਰੀਏ, ਖੜਕੜ ਕਲਾਂ ਤੋਂ ਤੁਸੀਂ ਉਮੀਦਵਾਰੀ ਦੇ ਪੇਪਰ ਭਰੇ ਹੈ, ਕਿਸ ਤਰ੍ਹਾਂ ਦਾ ਰੁਝਾਨ ਨਜ਼ਰ ਆਂਦਾ ਜੀ?
ਹਾਂਜੀ। ਬਹੁਤ ਵਧੀਆ ਨਜ਼ਰ ਆ ਰਿਹਾ ਸਾਰਾ ਕੁਝ।
ਜੀ।
ਜੇ ਇਸ ਹਿਸਾਬ ਨਾਲ ਮੈਂ ਗੱਲ ਕਰਾਂ ਆਪਣੇ ਪਿੰਡ ਦੀ, ਸਭ ਤੋਂ ਪਹਿਲਾਂ ਮੇਰੇ ਪਿੰਡ ਦੇ ਸਾਰੇ ਲੋਕ ਮੇਰੇ ਨਾਲ ਵੱਧ ਚੜ੍ਹ ਕੇ ਨਾਲ ਖੜੇ ਹਨ।
ਜੀ।
ਤੁਸੀਂ ਆਪ ਦੇਖ ਸਕਦੇ ਹੋ ਕਿ ਸਾਰੇ ਬੀਬੀਆਂ, ਸਾਰੇ ਬੰਦੇ ਸਾਡੇ ਨਾਲ ਨੇ ਤੇ ਵੱਧ ਚੜ੍ਹ ਕੇ ਮੇਰਾ ਸਾਥ ਦੇ ਰਹੇ ਨੇ ਤੇ ਬਹੁਤ ਜ਼ਿਆਦਾ ਪਿਆਰ ਦਿਖਾ ਰਹੇ ਨੇ।
ਜੀ। ਕਿਉਂਕਿ ਜੇ ਸਰਕਾਰ ਦੇ ਕੰਮਾਂ ਦੀ ਗੱਲ ਕਰੀਏ, ਵੱਡੇ ਪੱਧਰ ਦੇ ਉੱਪਰ ਸਰਕਾਰ ਨੇ ਜੋ ਜੋ ਕੀਤਾ ਹੈਗਾ ਆ ਉਹ ਜੱਗ ਜ਼ਾਹਰ ਹੈਗਾ, ਪਰ ਆਪੋਜੀਸ਼ਨ ਜਿਹੜੀ ਹੈਗੀ ਆ ਉਹ ਕਈ ਤਰ੍ਹਾਂ ਦੀਆਂ ਗੱਲਾਂ ਕਰਦੀ ਕਿ ਸਰਕਾਰ ਨੇ ਵਿਕਾਸ ਦੇ ਨਾਂ ਦੇ ਉੱਪਰ ਕੁਝ ਵੀ ਨਹੀਂ ਕੀਤਾ ਹੈਗਾ। ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਵੱਡਾ ਜਿਹੜਾ ਇੱਕ ਕਾਰਨ ਆ ਆਮ ਆਦਮੀ ਪਾਰਟੀ ਦੀ ਸਫਲਤਾ ਦਾ, ਉਹ ਹੈਗਾ ਆ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ।
ਜੀ।
ਆਪਾਂ ਦੇਖ ਸਕਦੇ ਹਾਂ ਵੀ ਹੁਣ ਵੀ ਸਰਵੇ ਹੋਇਆ ਆ ਪਿੰਡਾਂ 'ਚ ਵੀ 70% ਜਿਹੜੇ ਪਿੰਡ ਆ ਉਹ ਨਸ਼ਿਆਂ ਤੋਂ ਮੁਕਤ ਹੋ ਚੁੱਕੇ ਨੇ।
ਜੀ।
ਤੇ ਬੀਬੀਆਂ ਵਿਚਾਰੀਆਂ ਜਿਹੜੀਆਂ ਰੋਂਦੀਆਂ ਹੁੰਦੀਆਂ ਸਨ ਵੀ ਹਾਂ ਵੀ ਸਾਡੇ ਮੁੰਡੇ ਨਸ਼ਿਆਂ ਦੇ ਵਿੱਚ ਕਿੰਨੇ ਨੁਕਸਾਨ 'ਚ ਹਨ, ਉਹ ਸਾਰੇ ਅੱਜ ਖੁਸ਼ ਹਨ ਵੀ ਆਮ ਆਦਮੀ ਪਾਰਟੀ ਨੇ, ਵੀ ਸਾਡੇ ਮਾਨਯੋਗ ਸੀਐਮ ਸਾਹਿਬ ਨੇ, ਭਗਵੰਤ ਸਿੰਘ ਮਾਨ ਨੇ ਇਹ ਜਿਹੜਾ ਸ਼ੁਰੂ ਕੀਤਾ ਆ ਕਾਰਜ, ਇਹ ਬਹੁਤ ਸਫਲਤਾ ਪੂਰਵਕ ਹੋ ਰਿਹਾ ਆ। ਇਹ ਸਭ ਤੋਂ ਵੱਡੀ ਇੱਕ ਕਾਮਯਾਬੀ।
ਬੀਬੀਆਂ ਬਹੁਤ ਘਰ ਆਉਂਦੀਆਂ ਹੋਣਗੀਆਂ ਜਿਹੜੀਆਂ ਕਹਿੰਦੀਆਂ ਹੋਣਗੀਆਂ ਕਿ ਸਾਡੇ ਬੱਚੇ ਬਚ ਗਏ ਆ।
ਹਾਂਜੀ।
ਕਿਉਂਕਿ ਮਾਵਾਂ ਦੇ ਕੋਲੋਂ ਬੱਚੇ ਦਾ ਦੁੱਖ ਨਹੀਂ ਦੇਖ ਹੁੰਦਾ।
ਹਾਂਜੀ।
ਮਾਂ ਆਪਣਾ ਦੁੱਖ ਤਾਂ ਝੱਲ ਲੈਂਦੀ ਹੈ, ਬਾਪ ਆਪਣਾ ਦੁੱਖ ਤਾਂ ਝੱਲ ਲੈਂਦਾ ਆ, ਪਰ ਉਹਦੇ ਕੋਲੋਂ ਪੁੱਤ ਦਾ ਦੁੱਖ ਨਹੀਂ ਦੇਖਿਆ ਜਾਂਦਾ।
ਨਹੀਂ ਦੇਖਿਆ ਜਾਂਦਾ। ਬਹੁਤ ਖੁਸ਼ ਨੇ ਬੀਬੀਆਂ ਕਿ
ਜੀ।
ਸਾਰਾ ਕੁਛ ਹੀ ਆਮ ਆਦਮੀ ਪਾਰਟੀ ਦੇ ਹੱਕ ਵੱਲ ਹੈ, ਜਿਹਦੇ ਕਰਕੇ ਇਹ ਇੱਕ ਪੈਰ ਉੱਪਰ ਰੱਖ ਰਹੀ ਆ ਦੂਜੀਆਂ ਪਾਰਟੀਆਂ ਵਿਰੁੱਧ।
ਜੀ ਜੀ। ਜ਼ਿਮੀਂਦਾਰ ਭਰਾ ਜਦੋਂ ਘਰ ਦੇ ਵਿੱਚ ਆਉਂਦੇ ਆ, ਉਹ ਕੀ ਕਹਿ ਰਹੇ ਆ?
ਹਾਂਜੀ, ਉਹਨਾਂ ਨੂੰ ਬਿਜਲੀ ਦਾ ਬਹੁਤ ਜ਼ਿਆਦਾ ਸੁੱਖ ਮਿਲਿਆ ਆ।
ਜੀ।
ਉਹ ਆਪਣੀ ਨੀਂਦ ਪੂਰੀ ਕਰ ਸਕਦੇ ਆ। ਰਾਤ ਨੂੰ ਬਿਜਲੀ ਦਾ ਨਹੀਂ ਤਾਂ ਰਾਤ ਨੂੰ ਬਿਜਲੀ ਆਣੀ, ਉਹਨਾਂ ਨੇ ਕਦੇ ਸੌ ਕੇ ਨਹੀਂ ਦੇਖਿਆ, ਸਾਡੇ ਸਿਆਣਿਆਂ ਨੇ ਕਦੇ ਸੌ ਕੇ ਨਹੀਂ ਦੇਖਿਆ ਰਾਤ ਨੂੰ। ਹੁਣ ਸਾਰਾ ਦਿਨ ਬਿਜਲੀ ਆਉਂਦੀ ਆ। ਸਾਡੇ ਕਿਸਾਨ ਭਰਾ ਬਹੁਤ ਖੁਸ਼ ਨੇ, ਉਹ ਰਾਤ ਨੂੰ ਆਪਣੇ ਘਰ ਨੀਂਦਾਂ ਪੂਰੀਆਂ ਕਰਦੇ ਨੇ ਆਪਣੀਆਂ, ਦਿਨੇ ਆਪਣੇ ਕੰਮ ਕਰਦੇ ਨੇ, ਉਹ ਬਹੁਤ ਇਸ ਚੀਜ਼ ਤੋਂ ਖੁਸ਼ ਹਨ।
ਜਿਹੜੇ ਤੁਹਾਡੇ ਇਸ ਏਰੀਏ ਦੇ ਅੰਦਰ ਜਿੰਨੇ ਪਿੰਡ ਆਉਂਦੇ ਹੈਗੇ ਆ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ?
ਮੈਂ ਉਹਨਾਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਮੇਰਾ ਵੱਧ ਚੜ੍ਹ ਕੇ ਸਾਥ ਦਿਓ ਤੇ ਆਪਾਂ ਜਿੱਤੀਏ, ਵੱਡੀ ਗਿਣਤੀ ਤੋਂ ਵੋਟਾਂ ਨਾਲ ਜਿੱਤੀਏ ਤੇ ਆਪਣੇ ਜਿਹੜੇ ਮੌਜੂਦਾ ਕੰਮ ਰਹਿੰਦੇ ਨੇ ਉਹ ਅਸੀਂ ਪੂਰੇ ਕਰੀਏ।
ਬੀਬੀਆਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ, ਮੰਨ ਲਓ ਇਹ ਜਿਹੜੇ ਵੋਟਰ ਹੈਗੇ ਆ ਉਹ ਤੁਹਾਡੀ ਝੋਲੀ ਦੇ ਵਿੱਚ ਜਿੱਤ ਪ੍ਰਾਪਤ ਕਰ ਦਿੰਦੇ ਆ, ਵੋਟਰਾਂ ਦੇ ਹੱਥ ਦੇ ਵਿੱਚ ਹੈ, ਤੇ ਬੀਬੀਆਂ ਦੀ ਜਿਹੜੀਆਂ ਮੰਗਾਂ ਹੈਗੀਆਂ, ਬੀਬੀਆਂ ਦੇ ਕਾਰਜ ਜਿਹੜੇ ਹੈਗੇ ਆ, ਫਿਰ ਉਹ ਪਹਿਲ ਦੇ ਆਧਾਰ ਤੇ ਪੂਰੇ ਕਰਾਉਂਗੇ?
ਹਾਂਜੀ ਹਾਂਜੀ, ਬਿਲਕੁਲ। ਜੇ ਬੀਬੀਆਂ ਮੇਰੇ ਨਾਲ ਆ ਇਸ ਵਕਤ ਤਾਂ ਹੀ ਮੈਂ ਕੁਛ ਬਣ ਕੇ ਦਿਖਾ ਸਕਦੀ ਹਾਂ।
ਜੀ।
ਹੁਣ ਵੀ ਤੁਸੀਂ ਦੇਖ ਸਕਦੇ ਆ ਵੀ ਮੇਰੇ ਪਿੰਡ ਤੋਂ ਸਾਰੇ ਬੀਬੀਆਂ ਮੇਰੇ ਨਾਲ ਨੇ। ਜਿਹੜੇ ਅੱਜ ਨਹੀਂ ਆ ਨਾਲ, ਉਹ ਕਿਸੇ ਨਾ ਕਿਸੇ ਮਜਬੂਰੀ ਕਰਕੇ, ਨਿਆਣਿਆਂ ਕਰਕੇ ਜਾਂ ਕੋਈ ਘਰ ਘਰ ਦੇ ਕੰਮਾਂ ਕਰਕੇ ਨਹੀਂ ਆ ਸਕੀਆਂ। ਪਰ ਤੁਸੀਂ ਦੇਖ ਸਕਦੇ ਕਿ ਆਪਾਂ ਜਿੱਥੇ ਵੀ ਜਾਂਦੇ ਹਾਂ ਕੰਪੇਨਿੰਗ ਕਰਨ, 50 ਤੋਂ 100 ਬੰਦਾ ਸਾਡੇ ਨਾਲ ਪਿੰਡ ਦਾ ਹੀ ਹੁੰਦਾ ਆ। ਤੇ ਮੈਂ ਬਹੁਤ ਸਹੀ ਗੱਲ।
ਉਸੇ ਪਿੰਡ ਦਾ ਜਿਹੜੇ ਪਿੰਡ ਜਾਂਦੇ ਹੋ।
ਹਾਂਜੀ, ਤੇ ਮੇਰੇ ਪਿੰਡ ਦੇ ਵੀ ਨਾਲ।
ਅੱਛਾ, ਮਾਤਾ ਜੀ ਵੀ ਕਹਿੰਦੇ ਸਹੀ ਗੱਲ ਹੈ। ਅੱਛਾ ਮਾਤਾ ਜੀ, ਕਿੰਨੀ ਉਮਰ ਹੈ ਜੀ?
ਹਾਂ, ਨਹੀਂ ਮੈਂ ਮੇਰੀ ਬਹੁਤ ਹੋਈ ਹੋਈ 75।
ਇਹ ਅੱਜ ਬੀਬਾ ਜੀ ਦੇ ਹੱਕ ਦੇ ਲਈ ਅੱਜ ਜਾ ਰਹੇ ਹੋ ਇਸ ਉਮਰ ਦੇ ਅੰਦਰ, ਇਹ ਬੜਾ ਜਜ਼ਬਾ ਨਜ਼ਰ ਆ ਰਿਹਾ।
ਹਾਂਜੀ, ਮੈਂ ਤਾਂ ਪੁੱਤ ਬਹੁਤ ਖੁਸ਼ ਹਾਂ ਵੀ ਮੇਰਾ ਤਾਂ ਜਿਹੜਾ ਬਿੱਲ ਮਾਫ ਹੋ ਗਿਆ, ਮੈਂ ਇਕੱਲੀ ਘਰ ਮੈਨੂੰ ਦਾਦਾ ਹੁਣ ਮੈਂ ਠੀਕ ਆ, ਬਿੱਲ ਮੇਰਾ ਮਾਫ ਹੈ।
ਚੱਲ ਮਾਤਾ, ਕੋਈ ਨਹੀਂ, ਦੇਖੋ ਇੱਕ ਗੱਲ ਹੈਗੀ ਆ ਕਿ ਮਾਤਾ ਸਰਕਾਰ ਦੀ ਜਿਹੜੀ ਸਿਫਤ ਹੈਗੀ ਹੈ ਉਹ ਆਪਣੇ ਅੰਦਾਜ਼ ਨਾਲ ਕਰਦੀ, ਮਾਂ ਤਾਂ ਮਾਂ ਹੀ ਹੈ। ਚਲੋ ਸਰਕਾਰ ਦੇ ਕੰਮਾਂ ਦੀਆਂ ਵੀ ਤਾਰੀਫਾਂ ਹੋ ਰਹੀਆਂ, ਮਾਤਾ ਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਮੈਂ ਖਾਂਦੀ ਤਾਂ ਉਹਨਾਂ ਦਾ ਹੀ, ਮੈਂ ਤਾਂ ਖਾਂਦੀ ਵੀ ਉਹਨਾਂ ਦਾ ਹੀ ਹਾਂ, ਸਰਕਾਰ ਦਾ ਹੀ ਖਾਂਦੀ ਸਰਕਾਰ।
ਜੀ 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 ਜੀ। ਸਾਡੇ ਵਿੱਚ ਹੋਰ ਵੀ ਭੈਣ ਜੀ ਸੀਗੇ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗਦਾ ਸਰਕਾਰ ਦੇ ਕੰਮ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਸਰਕਾਰ ਦੇ ਕੰਮ ਬਹੁਤ ਵਧੀਆ ਨੇ, ਮਤਲਬ ਕਿ ਦੇਸ਼ ਦੇ ਵਿਕਾਸ ਲਈ ਉਹਨਾਂ ਨੇ ਪੂਰੀ ਦਿਲਦਾਨ ਤੋਂ ਆਪਣੀ ਕੋਸ਼ਿਸ਼ ਕੀਤੀ ਹੈ। ਅਤੇ ਉਹਨਾਂ ਨੇ ਜਿਸ ਤਰ੍ਹਾਂ ਕਿ ਹੁਣ ਆਪਾਂ ਸੁਵਿਧਾ ਸੈਂਟਰਾਂ ਵਿੱਚ ਹੀ ਦੇਖਦੇ ਹਾਂ, ਪਹਿਲਾਂ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ ਅਤੇ ਹੁਣ ਅਸੀਂ ਆਸਾਨੀ ਦੇ ਨਾਲ ਹਰ ਇੱਕ ਕੰਮ ਉੱਥੇ ਆਪਣਾ ਕਰਵਾ ਸਕਦੇ ਹਾਂ।
ਜੀ।
ਜਿਸ ਨਾਲ ਆਮ ਹੁਣ ਲਾਈਨਾਂ ਬਹੁਤ ਘੱਟ ਹੁੰਦੀਆਂ ਅਤੇ ਆਮ ਜਨਤਾ ਨੂੰ ਵੀ ਬਹੁਤ ਸੌਖਾ ਹੋ ਚੁੱਕਿਆ ਆ ਅਤੇ ਆਪਣਾ ਕੰਮ ਉਹ ਜਲਦੀ ਜਲਦੀ ਉੱਥੇ ਕਰਵਾ ਸਕਦੇ ਆ।
ਅੱਛਾ, ਹੁਣ ਲਾਈਨਾਂ ਨਜ਼ਰ ਨਹੀਂ ਆਉਂਦੀਆਂ? ਸਰਪੰਚ ਸਾਹਿਬ, ਇਹ ਗੱਲ ਬੜੀ ਵੱਡੀ ਹੈ, ਕਹਿੰਦੇ ਲਾਈਨਾਂ ਹੀ ਖਤਮ ਹੋ ਗਈਆਂ, ਕੀ ਲੱਗਦਾ?
ਬਿਲਕੁਲ ਬਿਲਕੁਲ ਜੀ, ਹੁਣ ਤਾਂ ਮਾਨ ਸਰਕਾਰ ਨੇ ਜੀ ਇੱਕ ਟੋਲ ਫਰੀ ਨੰਬਰ ਵੀ ਦਿੱਤਾ ਹੋਇਆ ਕਿ ਜੇ ਕਿਸੇ ਨੂੰ ਲੋੜ ਆ, ਉਹਨਾਂ ਨੂੰ ਉੱਥੇ ਜਾਣ ਦੀ ਵੀ ਲੋੜ ਹੈ ਨਹੀਂ, ਘਰ ਆ ਕੇ ਉਹਨਾਂ ਦੇ ਕੰਮ ਹੋਊਗੇ। ਜੇ ਜਿੰਨੇ ਵੀ ਆਪਣੇ ਸਰਕਾਰੀ ਕੰਮ ਆ ਨਾ ਜੀ, ਕੋਈ ਡਾਕੂਮੈਂਟੇਸ਼ਨ ਦਾ ਜਾਂ ਕੋਈ ਵੀ ਆ, ਉਹ ਕੰਮ ਸਾਰੇ ਉਹਨਾਂ ਦੇ ਘਰ ਜਾ ਕੇ ਹੋਣਗੇ ਜੀ।
ਜੀ, ਕਿਉਂਕਿ ਬੜਾ ਖੁਸ਼ੀ ਦਾ ਮਾਹੌਲ ਹੁੰਦਾ ਹੋਵੇਗਾ ਘਰ ਦੇ ਅੰਦਰ, ਕਿਉਂਕਿ ਜਿਸ ਵੋਟਰ ਦੇ ਕੰਮ ਘਰ ਦੇ ਵਿੱਚ ਹੋ ਜਾਣੇ ਆ, ਉਹ ਫਿਰ ਕੀ ਕਹਿ ਰਹੇ ਆ ਤੁਹਾਨੂੰ ਆ ਕੇ ਜੀ ਫਿਰ?
ਹਾਂਜੀ। ਨਹੀਂ, ਬਿਲਕੁਲ ਜੀ, ਆਪਾਂ ਨੂੰ ਆਮ ਪਬਲਿਕ ਨੂੰ ਤਾਂ ਕੰਮ ਚਾਹੀਦੇ ਜੀ।
ਜੀ।
ਆਪਾਂ ਜਿਹੜੀ ਅੱਜ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵੀ ਲੜ ਰਹੇ ਹਾਂ, ਇਹਦੇ ਅੰਡਰ ਸਾਰੇ ਪਿੰਡਾਂ ਦਾ ਬਜਟ ਆਉਣਾ ਜੀ, ਬਜਟ ਪਾਸ ਹੋਣਾ, ਜਿਹੜੇ ਬਜਟ ਦੇ ਨਾਲ ਆਪਾਂ ਪਿੰਡਾਂ ਦਾ ਵਿਕਾਸ ਕਰਨਾ।
ਜੀ।
ਉਹ ਸਭ ਤੋਂ ਜ਼ਰੂਰੀ ਤਾਂ ਆਪਾਂ ਨੂੰ ਵਿਕਾਸ ਹੀ ਹੈ ਨਾ ਜੀ। ਵਿਕਾਸ ਦੇ ਨਾਲ ਨਾਲ ਆਪਣੇ ਜਿਹੜੇ ਲੋੜਵੰਦ ਕੰਮ ਆ ਜੀ, ਉਹ ਸਭ ਤੋਂ ਪਹਿਲ ਦੇ ਆਧਾਰ 'ਤੇ ਹੋਣੇ ਚਾਹੀਦੇ ਆ ਜੀ।
ਵਿਕਾਸ, ਬਿਲਕੁਲ। ਯੂਥ ਹੋ, ਪਿੰਡ ਦੀ ਬੜੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਦੇ ਉੱਪਰ ਹੈ।
ਬਿਲਕੁਲ ਜੀ, ਬਿਲਕੁਲ।
ਸਰਪੰਚ ਸਾਹਿਬ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਹੋ?
ਬਿਲਕੁਲ ਜੀ।
ਕੋਈ ਇਸ ਤਰ੍ਹਾਂ ਤਾਂ ਨਹੀਂ ਹੈਗਾ ਕਿ ਮੈਂ ਇਸ ਧੜੇ ਦਾ ਕੰਮ ਕਰਨਾ ਜਾਂ ਇਸ?
ਨਹੀਂ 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 ਨਹੀਂ, ਅੱਜ ਅਸੀਂ ਕੰਪੇਨਿੰਗ ਕਰਨ ਚੱਲੇ ਹਾਂ ਆਮ ਆਦਮੀ ਪਾਰਟੀ ਦੀ। ਸਾਰੇ ਨੇ ਮੈਨੂੰ ਵੋਟਾਂ ਪਾਈਆਂ, ਪਰ ਜਦੋਂ ਸਾਤੋਂ ਬਿਨਾਂ ਬਾਕੀ ਜਿਹੜੇ ਸਾਡੇ ਨਾਲ ਅੱਜ ਕੰਪੇਨਿੰਗ ਕਰ ਰਹੇ, ਉਹ ਸਾਰੀਆਂ ਪਾਰਟੀਆਂ ਨੂੰ ਬਿਲੋਂਗ ਕਰਦੇ ਆ।
ਅੱਛਾ, ਸਾਰੀਆਂ ਪਾਰਟੀਆਂ ਦੇ ਵਰਕਰ ਵੀ?
ਅੱਜ ਪਿੰਡ ਹੋਣ ਦੇ ਲਈ, ਬਿਲਕੁਲ ਜੀ, ਅੱਜ ਪਿੰਡ ਦਾ ਕੈਂਡੀਡੇਟ ਹੋਣ ਦੇ ਲਈ ਸਾਨੂੰ ਨਹੀਂ ਮਾਣ ਬਖਸ਼ਿਆ ਤੇ ਸਾਡੇ ਨਾਲ ਕੰਪੇਨਿੰਗ ਕਰਦੇ ਆ।
ਅੱਛਾ ਜੀ। ਨੌਜਵਾਨ ਕਰਕੇ ਪਿਆਰ ਕਰਦੇ ਆ ਪਿੰਡ ਵਾਲੇ ਜਾਂ ਕਿਸ ਤਰ੍ਹਾਂ?
ਸਾਰੀ ਤਰ੍ਹਾਂ ਹੀ ਕਰਦੇ ਆ ਜੀ, ਨੌਜਵਾਨਾਂ ਨੂੰ ਵੀ, ਕੰਮ ਦੇ ਤੌਰ 'ਤੇ ਵੀ, ਸਾਰੇ ਪਾਸੇ ਪਿਆਰ ਕਰਦੇ ਆ ਜੀ। ਬਹੁਤ ਪਿਆਰ ਮਿਲਦਾ ਜੀ ਪਿੰਡ ਦਾ, ਬਹੁਤ ਬਹੁਤ ਧੰਨਵਾਦ ਕਰਦੇ ਪਹਿਲਾਂ ਤਾਂ ਆਪਣੇ ਪਿੰਡ ਦਾ ਜੀ, ਜਿੱਥੋਂ ਇੰਨਾ ਮਾਣ ਸਤਿਕਾਰ ਮਿਲ ਰਿਹਾ ਜੀ।
ਜੀ, ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਆ ਜਿਹੜੇ ਤੁਹਾਡੇ ਪਿੰਡ ਇਸ ਜ਼ੋਨ ਦੇ ਅੰਦਰ ਆਉਂਦੇ ਆ, ਉਹਨਾਂ ਵੋਟਰਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ?
ਅਸੀਂ ਦੇਖੋ, ਹੁਣ ਆਪਾਂ ਸਾਰਿਆਂ ਨੂੰ ਹੁਣ ਥੋੜ੍ਹੇ ਦਿਨਾਂ ਤੋਂ ਚੱਲ ਹੀ ਰਿਹਾ ਵੀ ਕਾਂਗਰਸ ਦਾ ਕੀ ਹਾਲ ਹੈ ਜੀ, ਜੋ ਪੈਸਾ ਲੈ ਲੈ ਕੇ ਟਿਕਟਾਂ ਵੰਡੀ ਜਾ ਰਹੇ ਆ ਜੀ, ਉਹਦਾ ਹੁਣ ਵਿਕਾਊ ਮਾਲ ਹੋ ਗਿਆ ਸਾਰਾ ਜੀ। ਦੂਜੀ ਪਾਸੇ ਜਿਹੜਾ ਅਕਾਲੀ ਦਲ ਸੀ, ਅਕਾਲੀ ਦਲ ਦਾ ਇੰਨਾ ਗ੍ਰਾਫ ਥੱਲੇ ਚਲੇ ਗਿਆ ਜੀ, ਉਹਨੂੰ ਸਮਾਂ ਲੱਗੂ ਥੋੜ੍ਹਾ ਉੱਪਰ। ਸੋ ਆਪਾਂ ਜਿਹੜੀ ਆਪਣੀ ਆਮ ਆਦਮੀ ਪਾਰਟੀ ਨੇ ਬਹੁਤ ਸਹੂਲਤਾਂ ਦਿੱਤੀਆਂ ਜੀ।
ਪ੍ਰਭਦੀਪ ਸਿੰਘ ਜੀ, ਅਸੀਂ ਤੁਹਾਨੂੰ ਬੰਨਾਂ ਦੇ ਉੱਪਰ ਵੀ ਵੇਖਿਆ ਰਾਤ ਦਿਨ ਸੇਵਾ ਕਰਦੇ। ਜਦੋਂ ਅਸੀਂ ਇਸ ਰੋਡ ਤੋਂ ਜਾ ਰਹੇ ਸੀਗੇ ਤੇ ਅਸੀਂ ਉਸ ਮਲਪੁਰ ਅੜਕਾਂ ਤੋਂ ਵੀ ਦੇਖਿਆ ਕਿ ਵੱਡੇ ਪੱਧਰ ਦੇ ਉੱਪਰ ਪੱਥਰ ਚੁੱਕਣ ਦੀ ਸੇਵਾ ਕੀਤੀ ਆ, ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਵੱਡੀ ਸੇਵਾ ਕੀਤੀ।
ਬਿਲਕੁਲ
ਸੇਵਾ ਕਰਕੇ ਮਨ ਤਾਂ ਖੁਸ਼ ਹੁੰਦਾ ਹੋਵੇਗਾ।
ਬਿਲਕੁਲ ਜੀ, ਮਨ ਬਹੁਤ ਖੁਸ਼ ਹੁੰਦਾ, ਕਿਉਂਕਿ ਉੱਥੇ ਆਪਾਂ ਸਾਰਾ ਕੁਝ ਭੁੱਲ ਕੇ, ਪਿੱਛੇ ਛੱਡ ਕੇ, ਪਾਰਟੀਬਾਜ਼ੀ ਛੱਡ ਕੇ, ਸਾਰਾ ਕੁਝ ਛੱਡ ਕੇ ਇੱਕ ਥਾਂ ਦੇ ਲਈ ਆਪਣੀ ਇਨਸਾਨੀਅਤ ਦੇ ਨਾਤੇ ਆਪਾਂ ਸੇਵਾ ਕਰਦੇ ਹਾਂ ਜੀ।
ਇਹ ਨੌਜਵਾਨਾਂ ਦੀ ਜ਼ਿੰਮੇਵਾਰੀ ਵੀ ਆ।
ਬਿਲਕੁਲ ਜੀ, ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ।
ਦੇਖੋ, ਨੌਜਵਾਨ ਦੇਸ਼ ਦਾ ਭਵਿੱਖ ਨੇ।
ਬਿਲਕੁਲ ਜੀ,
ਦੂਸਰੀ ਗੱਲ, ਸਰਪੰਚ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਬਿਲਕੁਲ ਜੀ, ਬਿਲਕੁਲ
ਇੱਕ ਉਹ ਸਰਪੰਚ ਹੁੰਦੇ ਜਿਹਨੇ ਦਫ਼ਤਰਾਂ 'ਚ ਬਸ ਦੂਸਰੀ ਪਾਰਟੀ ਦੇ ਬਰਖਲਾਫ ਇਹ ਕਦੇ ਕੋਈ ਐਪਲੀਕੇਸ਼ਨ, ਪੱਲੇ ਕੁਛ ਨਹੀਂ ਪੈਣਾ, ਕਦੇ ਕੋਈ ਪਰਚਾ, ਕੰਮ ਵੀ ਨਹੀਂ ਕਰਨਾ।
ਬਿਲਕੁਲ ਬਿਲਕੁਲ ਬਿਲਕੁਲ
ਪਰ ਅਸੀਂ ਜਦੋਂ ਪਿੰਡ ਦੇ ਵਿੱਚ ਵੇਖੇ ਬੜੇ ਉਧਰਲੀ ਸਾਈਡ ਤੋਂ, ਬੜਾ ਸਾਫ਼ ਸੁੰਦਰ ਪਿੰਡ ਨਜ਼ਰ ਆਇਆ।
ਬਿਲਕੁਲ
ਆਪਣੇ ਆਪ ਨੂੰ ਵੀ ਥੋੜ੍ਹੀ ਖੁਸ਼ੀ ਮਹਿਸੂਸ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ
ਚਲੋ ਕਰਨੀ ਤਾਂ ਇਹੀ ਪੱਤਰਕਾਰੀ ਦੀ ਸੇਵਾ, ਪਰ ਜਿਸ ਪਿੰਡ ਦੇ ਵਿੱਚ ਥੋੜ੍ਹਾ ਅੱਛਾ ਲੱਗਦਾ ਤੇ ਥੋੜ੍ਹਾ ਅਸੀਂ ਜ਼ਰੂਰ ਕਹੀਦਾ ਵੀ ਇਹ ਚੀਜ਼ਾਂ ਨਜ਼ਰ ਆ ਰਹੀਆਂ।
ਬਿਲਕੁਲ ਜੀ, ਬਿਲਕੁਲ।
ਮੈਸੇਜ ਕੀ ਦੇਣਾ ਚਾਹੁੰਦੇ ਆ ਨੌਜਵਾਨ ਵੋਟਰਾਂ ਨੂੰ ਜਾਂ ਜਿਹੜੇ ਤੁਹਾਡੇ ਸਪੋਰਟਰ ਆ, ਕੀ ਕਹਿਣਾ ਚਾਹੁੰਦੇ ਆ?
ਮੈਸੇਜ ਆਪਾਂ ਇਹੀ ਕਰਦੇ ਹਾਂ ਜੀ ਕਿ ਵੱਧ ਤੋਂ ਵੱਧ ਆਪਾਂ ਜ਼ੋਰ ਲਾ ਕੇ ਸਾਰੀਆਂ ਦੇ ਵੋਟਾਂ ਪਾਈਏ ਵੀ ਅਤੇ ਪਵਾਈਏ ਵੀ, ਤਾਂ ਜੋ ਆਪਣੀ ਸਰਕਾਰ ਦੇ ਹੱਥ ਹੋਰ ਮਜ਼ਬੂਤ ਹੋ ਸਕਣ।
ਉਹਦੇ ਨਾਲ ਇੱਦਾਂ ਹੈ ਜੀ, ਆਪਣੇ ਉੱਪਰ ਵੀ ਸਰਕਾਰ ਆਪਣੀ ਆ, ਥੱਲੇ ਵੀ ਡਾਕਟਰ ਸਾਹਿਬ ਆਪਣੇ ਆ ਜੀ, ਥੱਲੇ ਮੈਂਬਰ ਵੀ ਆਪਣੇ ਬਣ ਜੂਗੇ, ਤਾਂ ਉਹਦੇ ਵਿੱਚ ਸਾਨੂੰ ਕਿਸੇ ਵੀ ਵਿਕਾਸ ਲਈ ਕੋਈ ਰੁਕਾਵਟ ਨਹੀਂ ਆਊਗੀ।
ਜੀ ਸਾਥੀਓ, ਇਹ ਪਿੰਡ ਸਕੋਹਪੁਰ ਦੇ ਉਮੀਦਵਾਰ ਇੱਥੋਂ ਖਟਕੜ ਕਲਾ ਜੋਨ ਤੋਂ ਬੀਬੀ ਪਰਮਜੀਤ ਕੌਰ ਜੀ ਖੜੇ, ਜਿਨ੍ਹਾਂ ਦੇ ਨਾਲ ਆਪ ਜੀ ਦੀ ਮੁਲਾਕਾਤ ਕਰਾਈ ਹੈ। ਇਸੇ ਹੀ ਪਿੰਡ ਦੇ ਸਰਪੰਚ ਸਾਹਿਬਾਨ ਪ੍ਰਭਦੀਪ ਸਿੰਘ ਜੀ ਨੌਜਵਾਨ ਸਰਪੰਚ ਹੈ, ਬੜਾ ਜਜ਼ਬਾ ਆ ਕੰਮ ਕਰਨ ਦਾ। ਇਹਨਾਂ ਨੇ ਬੰਨਾਂ ਦੇ ਉੱਪਰ ਬੜੀ ਸੇਵਾ ਨਿਭਾਈ ਹੈ, ਰਾਤ ਦਿਨ ਇਸੇ ਹੀ ਪਿੰਡ ਤੋਂ ਵੱਡੇ ਪੱਧਰ ਦੇ ਉੱਪਰ ਸੇਵਾ ਬਣ ਕੇ ਗਈ ਹੈ। ਇਹ ਇੱਕ ਅਲੱਗ ਟੌਪਿਕ ਹੈ, ਅਲੱਗ ਵਿਸ਼ਾ ਆ, ਪਰ ਸੇਵਾ ਕਰਦੇ ਅਸੀਂ ਇਹਨਾਂ ਨੂੰ ਵੇਖਿਆ ਹੈਗਾ। ਦੇਖਣਾ ਆਪ ਜੀ ਨੇ ਆ, ਹੱਥ ਆਪ ਦੇ ਕਮਾਂਡ ਹੈ ਵੋਟਰਾਂ ਦੇ ਕਿ ਉਹ ਕਿਸ ਨੂੰ ਤਾਜ ਕਿਸ ਦੀ ਝੋਲੀ ਦੇ ਵਿੱਚ ਪਾਉਂਦੇ ਹਨ। ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ।